ਤਿਸ ਤੇ ਦੂਰ ਕਹਾ ਕੋ ਜਾਏ, ਉਬਰੇ ਰਾਖਣਹਾਰ ਧਿਆਏ।
ਤਿਸ ਤੇ ਦੂਰ ਕਹਾ ਕੋ ਜਾਏ, ਸੱਚ ਨੂੰ ਛੱਡ ਕੇ ਦੂਰ ਕਿਵੇਂ ਚਲਾ ਜਾਊ ਕੋਈ? ਉਬਰੇ ਰਾਖਣਹਾਰ ਧਿਆਏ। ਉਹ ਪਹਿਲਾਂ ਤਾਂ ਡੁੱਬਿਆ ਹੋਇਆ, ਡੁੱਬਿਆ ਹੋਇਆ ਸੀ ਬਹੁਤ ਡੂੰਘਾ, ਉਬਰਿਆ ਹੀ ਤਾਂ ਰੱਖਣਹਾਰ ਨੂੰ ਧਿਆਨ ਧਰ ਕੇ। ਹੁਣ ਤਾਂ ਜੋ ਖੋਪੜੀ ਜਿਹੜੀ ਕਹਿੰਦੇ ਨੇ ਨਾ ਕਪਾਲ, ਇਹ ਕਪਾਲ ਕਹਿੰਦੇ ਨੇ, ਅਜੋ ਕਪਾਲ ਪਾਣੀ ਤੇ ਕਪਾਲ ਬਰਾਬਰ ਆਇਆ ਇਹਨਾਂ ਦਾ। ਜਿੱਥੇ ਡੁੱਬਿਆ ਹੋਇਆ ਤਾਂ ਨਾ ਅੱਖਾਂ ਨਹੀਂ ਬਾਹਰ ਆਈਆਂ, ਨੱਕ ਨਹੀਂ ਬਾਹਰ ਆਇਆ, ਮੂੰਹ ਨਹੀਂ ਬਾਹਰ ਆਇਆ, ਆਇਓ ਤਾਂ ਕਪਾਲ ਕਪਾਲ ਇਹ ਪਾਣੀ ਦੇ ਉੱਤੋਂ ਥੋੜ ਬਰਾਬਰ ਆਇਆ। ਜੇ ਉੱਤੇ ਨੂੰ ਆਉਣਗੇ ਹੋਰ ਥੋੜਾ ਜਿਹਾ ਉੱਭਰਨਗੇ ਸੱਚ ਦੀ ਟੇਕ ਨਾਲ, ਤਾਂ ਅੱਖਾਂ ਨੱਕ ਬਾਹਰ ਆਊ। ਜਿੱਦਣ ਗਲ ਤੱਕ ਬਾਹਰ ਆ ਗਏ ਉਦੋਂ ਸਮਝੋ, ਜਿਹੜਾ ਗਲ ਤੱਕ ਬਾਹਰ ਆ ਗਿਆ ਉਹ ਉੱਭਰਿਆ। ਉੱਭਰੇ ਰਾਖਣਹਾਰ ਰਾਖਣਹਾਰ ਚ ਬਚਾਉਣ ਵਾਲੇ ਚ ਧਿਆਨ ਬਚਾਉਣ ਵਾਲਾ ਡੁੱਬਿਆ ਨਹੀਂ ਨਾ ਹੋਇਆ, ਬਾਹਰ ਹੈ।
ਧਿਆਏ।
ਬਚਾਉਣ ਵਾਲਾ ਬਾਹਰ ਹੈ, ਡੁੱਬਿਆ ਨਹੀਂ ਹੋਇਆ। ਜਦ ਬਚਾਉਣ ਵਾਲੇ ਧਿਆਨ ਕੀਤਾ ਤਾਂ ਉੱਪਰ ਨੂੰ ਹੀ ਜਾਣਾ ਫਿਰ। ਬਚਾਉਣ ਵਾਲਾ ਬਾਹਰ ਖੜਾ, ਆਪ ਤਾਂ ਡੁੱਬਿਆ ਨਹੀਂ ਹੋਇਆ। ਉਬਰੇ ਰਾਖਣਹਾਰ ਧਿਆਏ, ਰੱਖਣਹਾਰ ਧਿਆਨ ਧਰਿਆ ਤਾਂ ਉੱਪਰ ਨੂੰ ਆ ਗਏ, ਉਹਨੇ ਉੱਪਰ ਨੂੰ ਖਿੱਚ ਲਿਆ ਫਿਰ।
ਧਿਆਏ।
ਹਾਂਜੀ,
ਤਿਸ ਤੇ ਦੂਰ ਕਹਾ ਕੋ ਜਾਏ, ਉਬਰੇ ਰਾਖਣਹਾਰ ਧਿਆਏ।
ਉਹ ਤਾਂ ਦੂਰ ਨੂੰ ਤਾਂ ਆਪੇ ਜਾਂਦੇ ਨੇ, ਸੱਚ ਨੂੰ ਛੱਡ ਕੇ ਦੂਰ ਨੂੰ ਡੁੱਬਦੇ ਤਾਂ ਆਪੇ ਨਮਾਇਆ ਚ। ਡੁੱਬਦਾ ਆਪ ਹੈ, ਜੇ ਧਿਆਨ ਰੱਖਣ ਵਾਲੇ ਜਾਂਦਾ ਤਾਂ ਬਾਹਰ ਆ ਜਾਂਦਾ। ਹਾਂ,
ਨਿਰਭਉ ਜਪੇ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।
ਧਿਆਨ ਤ੍ਰਿਕੁਟੀ ਜਾਊਗਾ, ਡੁੱਬੂਗਾ ਆਦਮੀ। ਤ੍ਰਿਕੁਟੀ ਧਿਆਨ ਜਾਊਗਾ, ਡੁੱਬੂਗਾ। ਤ੍ਰਿਕੁਟੀ ਦੇ ਜ਼ੋਰ ਨਾਲ, ਮਦਦ ਨਾਲ ਕੋਈ ਕੰਮ ਕਰੂਗਾ, ਚਿੰਤਾ ਹੋਊਗੀ, ਦੁਚਿੱਤੀ ਰਹੂਗੀ, ਪਤਾ ਨਹੀਂ ਕੰਮ ਸਿਰੇ ਚੱਲਣਾ, ਪਤਾ ਨਹੀਂ ਨਹੀਂ ਚੱਲਣਾ। ਜਿਹਨਾਂ ਲੋਕਾਂ ਨੂੰ ਚਿੰਤਾ ਤ੍ਰਿਕੁਟੀ ਰਹਿੰਦੇ ਨੇ, ਇੱਥੇ ਹੀ ਚਿੰਤਾ। ਪਰ ਜਦੋਂ ਹਿਰਦੇ ਚੋਂ ਬਹਿ ਕੇ ਕੰਮ ਕਰਦਾ ਫਿਰ ਚਿੰਤਾ ਨਹੀਂ। ਹਾਂਜੀ,
ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।
ਨਿਰਭਉ ਜਪੈ, ਜਦ ਨਿਰਭਉ ਨੂੰ ਜਪ ਲੈਂਦਾ ਨਾ, ਭੈ ਮੁਕਤ ਨੂੰ ਜਪਦਾ ਹੈ, ਸਮਝ ਲੈਂਦਾ, ਭੈ ਮੁਕਤ ਨੂੰ ਸਮਝ ਲੈਣਾ। ਜਦ ਭੈ ਮੁਕਤ ਜਿਹੜਾ ਹੈ ਉਹ ਆਦਮੀ ਕਿਉਂ ਭੈ ਮੁਕਤ ਹੈ, ਇਹ ਗੱਲ ਸਮਝ ਲੈਂਦਾ, ਤਾਂ ਆਪ ਵੀ ਭੈ ਮੁਕਤ ਹੋ ਜਾਂਦਾ ਹੈ। ਫਲਾਨਾ ਆਦਮੀ ਨਿਰਭਉ ਕਿਉਂ ਹੈ, ਭੈ ਮੁਕਤ ਕਿਉਂ ਹੈ, ਕਿਵੇਂ ਹੋ ਗਿਆ? ਜਿੱਦਣ ਇਹਨੂੰ ਇਸ ਗੱਲ ਦੀ ਸਮਝ ਆ ਗਈ, ਆਪ ਵੀ ਨਿਰਭਉ ਹੋ ਜਾਊਗਾ। ਫਿਰ ਭੈ ਤੋਂ ਬਾਹਰ ਜਾਣਾ ਚਾਹੁੰਦਾ ਹਰੇਕ ਆਦਮੀ, ਭੈ ਤੋਂ ਬਾਹਰ ਹਰੇਕ ਆਦਮੀ ਜਾਣਾ ਚਾਹੁੰਦਾ, ਲੇਕਿਨ ਉਹਨੂੰ ਸਮਝ ਨਹੀਂ ਆ ਰਹੀ ਕਿ ਭੈ ਤੋਂ ਬਾਹਰ ਜਾਈਦਾ ਕਿਵੇਂ।
ਚਾਹੀਦਾ ਕਿ ਮੈਂ ਸਮਝਦੀ ਨਿਰਭੈ ਦੀ ਸੰਗਤ ਕਰਕੇ ਹੀ ਨਿਰਭੈ ਹੋਇਆ ਹੈ, ਛੇਤੀ ਹੋਈਦਾ ਤਾਂ ਹੀ ਲਾਣਾ ਨਿਰਭੈ ਹੋ ਗਿਆ ਸੰਗਤ ਕਰਕੇ। ਪਰ ਜੇ ਹੋਣਾ ਚਾਹੁੰਦਾ ਹੋਵੇ ਤਾਂ ਛੇਤੀ ਹੋ ਜਾਂਦਾ। ਜੇ ਕੋਈ ਡੁੱਬਦੇ ਨੂੰ ਸਹਾਰਾ ਬਾਹਰ ਮਿਲ ਜਾਵੇ ਤਾਂ ਛੇਤੀ ਬਾਹਰ ਆ ਜਾਂਦਾ, ਥੋੜੇ ਜਿਹੇ ਸਹਾਰੇ ਨਾਲ ਵੀ ਉੱਪਰ ਆ ਜਾਂਦਾ। ਫਿਰ ਕੁਛ ਆਪਣੀ ਕੋਸ਼ਿਸ਼ ਕਰ ਲੈਂਦਾ, ਕੋਈ ਸਹਾਰਾ ਮਿਲ ਜਾਂਦਾ। ਹਾਂਜੀ,
ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।
ਪ੍ਰਭ ਕਿਰਪਾ, ਪ੍ਰਭ ਕਿਰਪਾ ਹੋਈ ਨਾ ਫਿਰ ਬਾਹਰਲੇ ਦੀ ਸਹਾਰਾ ਪ੍ਰਾਣੀ ਛੋਟਾ, ਉਹ ਬਾਹਰੋਂ ਸਹਾਰਾ ਮਿਲ ਗਿਆ, ਉਹ ਆਪਣੀ ਕੋਸ਼ਿਸ਼ ਕੀਤੀ, ਛੁਟਕਾਰਾ ਹੋ ਗਿਆ। ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।
ਛੁਟੈ। ਜਿਸ ਪ੍ਰਭ ਰਾਖੇ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ।
ਜਿਸ ਪ੍ਰਭ ਰਾਖੈ, ਜਿਹਨੂੰ ਪ੍ਰਭ ਨੇ ਮੰਨ ਲਿਆ ਵੀ ਹੁਣ ਇਹਨੂੰ ਕੱਢ ਲੈਣਾ ਬਾਹਰ, ਧਿਆਨ ਹੋ ਗਿਆ, ਉਹਨੂੰ ਦੁੱਖ ਕਾਹਦਾ?
ਤਿਸ ਨਾਹੀ ਦੂਖ,
ਤਿਸ ਨਾਹੀ ਦੁੱਖ, ਉਹਨੂੰ ਦੁੱਖ ਕੋਈ ਨਹੀਂ। ਜੇ ਕੋਈ ਦੁੱਖ ਦੇਣਾ ਵੀ ਚਾਹੇ ਉਹਨੂੰ, ਉਹਨੂੰ ਦੁੱਖ ਨਹੀਂ ਲੱਗਦਾ। ਉਹਦੇ ਵਾਸਤੇ ਸੰਸਾਰ 'ਚ ਕੋਈ ਦੁੱਖ ਨਹੀਂ ਰਹਿ ਜਾਂਦਾ। ਸੰਸਾਰ ਤਾਂ ਉਹਨੇ ਛੱਡਣਾ। ਨਾ ਤਾਂ ਬੇੜੀ ਡੁੱਬਣੀ ਚਾਹੁੰਦਾ, ਉਹ ਕਹਿੰਦਾ ਵੀ ਬੇੜੀ ਡੁੱਬ ਜਾਏ, ਉਹ ਕਹਿੰਦਾ ਵੀ ਘਰ ਡੁੱਬੇ, ਉਹ ਤਾਂ ਆਪੇ ਚਾਹੁੰਦਾ ਵੀ ਇਹ ਡੁੱਬੇ ਛੇਤੀ, ਆਪਾਂ ਆਪਣੇ ਚੱਲੀਏ ਘਰ ਨੂੰ। ਉਹਨੂੰ ਤਾਂ ਲੈਣ ਵਾਲੇ ਆ ਜਾਣਗੇ ਬੇੜੀ ਡੁੱਬੀ ਤੇ ਫੱਟ, ਉਹਨੂੰ ਤਾਂ ਪਤਾ ਉਹ ਤਾਂ ਬਾਈ ਇਹ ਆ ਜਾਣੇ ਬੰਦਿਆਂ ਨੇ, ਉਹ ਖੜੇ ਨੇ ਉਹਨੂੰ ਲੈਣ ਨੂੰ। ਖਤਰਾ ਤਾਂ ਉਹਨੂੰ ਜਿਹਨੂੰ ਹੈ ਨਹੀਂ ਕੋਈ ਲੈਣ ਵਾਲਾ। ਹਾਂਜੀ,
ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ।
ਨਾਮ ਜਪਤ ਮਨ ਹੋਵਤ ਸੁਖ, ਤੇ ਨਾਮ ਜਪਿਆ ਹੋਇਆ ਜਿਹਦਾ, ਉਹਦੇ ਮਨ ਨੂੰ ਸੁੱਖ ਹੀ ਸੁੱਖ ਹੈ। ਦੁੱਖ ਜੇ ਹੋਵੇ ਵੀ ਕਿਸੇ ਨੂੰ, ਜਿਹੜਾ ਸੰਸਾਰ ਦੁੱਖ ਹੁੰਦਾ ਵੀ ਹੈ, ਕਿਉਂ ਨਹੀਂ ਹੁੰਦਾ ਉਹਨੂੰ ਮਹਿਸੂਸ ਹੁੰਦਾ ਦੁੱਖ? ਇਹਦਾ ਮਤਲਬ ਇਹ ਨਹੀਂ ਦੁੱਖ ਨਹੀਂ ਹੁੰਦਾ। ਲਾਗੇ ਨਾ ਦੁੱਖਾ ਕਿਹਾ ਹੋਇਆ, ਤਿਸ ਲਾਗੇ ਨਾ ਦੁੱਖਾ, ਦੁੱਖ ਲੱਗਦਾ ਨਹੀਂ ਉਹਨੂੰ। ਕਿ ਨਾਮ ਜਪਤ
ਮਨ ਹੋਵਤ ਸੂਖ,
ਮਨ ਹੋਵਤ ਸੁਖ, ਉਹ ਜਿਹੜਾ ਨਾਮ ਜਪਦਾ ਉਹਦੇ ਨਾਲੋਂ ਬੈਲੈਂਸ ਹੁੰਦਾ ਦੁੱਖ।
ਕੀ ਫਰਕ ਪੈਂਦਾ ਹੁੰਦੇ ਦਾ ਲੱਗੇ ਦਾ?
ਕੀ ਨਹੀਂ ਦੁੱਖ?
ਲਾਗੇ ਨਾ ਦੁੱਖ,
ਹੁੰਦਾ ਹੈ।
ਹਾਂ, ਟੀਕਾ ਲਾਤਾ, ਦੁੱਖ ਤਾਂ ਹੁੰਦਾ ਪਰ ਉਹਨੂੰ ਲੱਗਦਾ ਨਹੀਂ ਹੈ।
ਹਾਂ, ਉਹ ਤਾਂ ਹੁੰਦਾ, ਲੱਗਦਾ ਨਹੀਂ।
ਚੀਰ ਫਾੜ ਕਰਦਾ, ਦੁੱਖ ਨਹੀਂ ਲੱਗਦਾ।
ਲਾਗੇ ਨਾ ਦੁੱਖ।
ਮਹਿਸੂਸ ਨਹੀਂ ਹੁੰਦਾ, ਲਾਗੇ ਦਾ ਮਤਲਬ ਮਹਿਸੂਸ ਨਹੀਂ ਹੁੰਦਾ। ਲਾਗੇ ਲਫ਼ਜ਼ ਹੈ ਜਿਹੜਾ, ਉਰਦੂ ਦਾ ਲਫ਼ਜ਼ ਮਹਿਸੂਸ ਉਹਦੇ ਵਾਸਤੇ, ਲਾਗੇ ਲਫ਼ਜ਼ ਪੰਜਾਬੀ ਦਾ। ਕਹਿੰਦਾ ਮੈਨੂੰ ਮਿਰਚ ਲੱਗਦੀ ਨਹੀਂ, ਮਿਰਚ ਤਾਂ ਹੈਗੀ ਹੈ, ਤੈਨੂੰ ਜ਼ਿਆਦਾ ਲੱਗਦੀ ਹੈ।
ਆਪਾਂ ਨੂੰ ਮਹਿਸੂਸ ਨਹੀਂ ਹੁੰਦੀ।
ਕਹਿੰਦਾ ਮੈਨੂੰ ਜ਼ਿਆਦਾ ਲੱਗਦੀ ਹੈ ਮਿਰਚ। ਕਹਿੰਦਾ ਵੀ ਮੈਨੂੰ ਤਾਂ ਲੱਗਦੀ ਨਹੀਂ। ਉਹ ਸਾਡੀ ਪੰਜਾਬੀ ਦਾ ਇਹ ਬੋਲ ਹੈ।
ਇਹਦਾ ਮਿਰਚ ਕੌੜੀ ਹੈਗੀ ਹੋਈ ਹੈ, ਦੁੱਖ ਦੁੱਖ ਦਾ ਹੈਗਾ ਹੀ ਆ, ਪਰ ਇੱਕ ਨੂੰ ਲੱਗਦਾ ਕਿ ਲੱਗਦਾ।
ਮਿਰਚ ਤਾਂ ਉਨੀ ਹੋਈ ਹੈ, ਮਿਰਚ ਤਾਂ ਉਨੀ ਹੋਈ ਹੈ, ਮਿਰਚ ਨਹੀਂ ਘਟੀ ਹੈ, ਉਹ ਇੱਕੋ ਜਿਹੀ ਦਾਲ ਸਬਜ਼ੀ ਪਾਈ ਹੈ, ਉਹ ਨਹੀਂ ਹੋਈ ਹੈ। ਉਹਨੂੰ ਲੱਗਦੀ, ਉਹਨੂੰ ਨਹੀਂ ਲੱਗਦੀ, ਉਹਨੂੰ ਮਹਿਸੂਸ ਹੁੰਦੀ, ਉਹਨੂੰ ਨਹੀਂ ਹੁੰਦੀ। ਉਹਦਾ ਸੁਭਾਅ ਹੈ, ਉਹਨੂੰ ਬਰਦਾਸ਼ਤ ਹੈ ਇੰਨੀ ਮਿਰਚ, ਉਹਨੂੰ ਦੁੱਖ ਬਰਦਾਸ਼ਤ ਹੈ, ਉਹਨੂੰ ਬਰਦਾਸ਼ਤ ਹੈ ਨਹੀਂ। ਇਹ ਇਸ ਕਰਕੇ ਦੁੱਖ ਸੁੱਖ ਮਨ ਦੀ ਬਿਰਥਾ ਹੈ, ਇਹ ਮਨ ਦੀ ਬਿਰਥਾ, ਬਰਦਾਸ਼ਤ ਦੀ ਸ਼ਕਤੀ ਦੀ ਬਿਰਥਾ ਹੈ।
ਬਰਦਾਸ਼ਤ ਦੀ ਗੱਲ ਹੈ। ਹੂੰ ਬਰਦਾਸ਼ਤ ਮਹਿਸੂਸ ਤੋਂ ਵੀ ਨੇੜੇ ਦਾ ਉਹ ਹੈ ਸਮਝਣ ਵਾਸਤੇ
ਦੁੱਖ ਸੁੱਖ ਹੋਰ ਕੁਝ ਨਹੀਂ ਹੈ ਦੁੱਖ ਸੁੱਖ। ਹਾਂ, ਬਰਦਾਸ਼ਤ ਜੋ ਹੈ ਸਭ ਤੋਂ ਨੇੜੇ ਸ਼ਬਦ ਹੈ, ਉਹਨੂੰ ਬਰਦਾਸ਼ਤ ਹੈ, ਕਿਸੇ ਨੂੰ ਬਰਦਾਸ਼ਤ ਹੈ ਨਹੀਂ।
ਹੈ ਨਹੀਂ।
ਅਪਮਾਨ ਜਿਹੜਾ ਹੈ, ਘਾਟਾ ਵਾਧਾ, ਸਾਰੀ ਬਰਦਾਸ਼ਤ ਦੀ ਵਿਸ਼ਾ ਹੈ।
ਬਰਦਾਸ਼ਤ ਦੀ ਗੱਲ ਸਾਰੀ। ਹਾਂ,
ਘਾਟਾ ਵਾਧਾ ਬਰਦਾਸ਼ਤ ਹੁੰਦਾ ਕਹਤੇ ਗਮ ਹੈ, ਕਿਸੇ ਸਰਦੀ ਗਰਮੀ ਹੈ, ਕਿਸੇ ਤੋਂ ਬਰਦਾਸ਼ਤ ਹੁੰਦੀ ਹੈ, ਕਿਸੇ ਤੋਂ ਨਹੀਂ ਹੁੰਦੀ।
ਜ਼ਿਆਦਾ ਬਲੈਕ ਹੋਰ ਸਾਰਾ ਕੁਝ ਬਰਦਾਸ਼ਤ।
ਸਿਰਫ ਬਰਦਾਸ਼ਤ ਦੀ ਸ਼ਕਤੀ ਵੱਧਦੀ ਹੈ ਸਾਡੇ ਵਿੱਚ ਨਾਮ ਨਾਲ।
ਹੂੰ
ਹਰ ਚੀਜ਼ ਨੂੰ ਬਰਦਾਸ਼ਤ ਕਰ ਲੈਣ ਦੀ ਸ਼ਕਤੀ ਵੱਧਦੀ ਹੈ, ਬਸ
ਬਿਲ ਪਾਵਰ ਵਧੀ ਹੈ।
Will power ਵੱਧਦੀ ਹੈ, ਉਹਦੇ ਨਾਲ ਮਹਿਸੂਸ ਨਹੀਂ ਹੁੰਦੀ ਉਹ। ਹਾਂਜੀ,
ਜਿਸ ਪ੍ਰਭ ਰਾਖੇ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ।
ਜਿਸ ਪ੍ਰਭ ਰਾਖੇ ਤਿਸ ਨਾਹੀ ਦੁੱਖ, ਜਿਹਨੂੰ ਪ੍ਰਭ ਰੱਖੇ ਉਹਨੂੰ ਦੁੱਖ ਹੁੰਦਾ ਹੀ ਨਹੀਂ। ਪ੍ਰਭ ਵੀ ਨਾਲ ਖੜਾ ਨਾ ਬਰਦਾਸ਼ਤ ਕਰਨ ਚ, ਉਹ ਕਹਿੰਦਾ ਕੋਈ ਨਹੀਂ ਹੁੰਦਾ ਹੀ ਆ। ਦੇਖੋ ਨਾਲ ਕੋਈ ਰਾਏ ਦੇਣ ਵਾਲਾ ਹੋਵੇ, ਦੁੱਖ ਹੁੰਦਾ ਲੋਕਾਂ ਦੇ,
ਹੌਸਲਾ ਦੇਣਾ, ਹੌਸਲਾ ਦੇਣ ਵਾਲਾ
ਹੌਸਲਾ ਹੌਸਲਾ
ਦੁੱਖ ਹੌਸਲਾ ਦੇਣ ਵਾਲਾ ਵੀ ਹੁੰਦਾ ਨੇ ਨਾ, ਆਉਂਦੇ ਨੇ ਭਾਈ ਕੋਈ ਨਹੀਂ ਹੋਣਾ, ਤਗੜਾ ਹੋ,
ਕੋਈ ਆਉਂਦੇ ਆ ਜ਼ਿੰਦਗੀ ਦੇ ਦੁੱਖ ਸੁੱਖ।
ਇਹ ਕੰਮ ਜਾਂਦੇ ਹੁੰਦੇ ਨੇ।
ਇਹ ਤਾਂ ਹੁੰਦਾ ਹੀ ਆ, ਦਿਲ ਨਹੀਂ ਸਿੱਟੀ ਦਾ ਹੁੰਦਾ, ਅਸੀਂ ਤੇਰੇ ਨਾਲ ਆ ਖੜੇ, ਪਰਵਾਹ ਨਾ ਕਰ, ਚਿੰਤਾ ਨਾ ਕਰ। ਕਹਾਣੀਆਂ ਸੁਣਾਉਣੀਆਂ, ਉਹ ਐ ਹੋਇਆ ਐ ਹੋਇਆ, ਭਗਤਾਂ ਦੀਆਂ ਕਹਾਣੀਆਂ, ਉਹ ਨਾਲ ਖੜਾ ਵਿੱਚ ਆਦਮੀ, ਹੌਸਲਾ ਦਿੰਦਾ ਨਾ ਦੂਆ। ਹਾਂ,
ਚਿੰਤਾ ਜਾਏ ਮਿਟੇ ਹੰਕਾਰ, ਤਿਸ ਜਨ ਕੋ ਕੋਈ ਨਾ ਪਹੁੰਚਣ ਹਾਰ।
ਇੱਥੇ ਆ ਕੇ ਚਿੰਤਾ ਜਾਏ ਮਿਟੇ ਹੰਕਾਰ,
ਬਾਈ ਅਸ਼ਟਪਦੀ
ਇੱਥੇ ਜਾ ਕੇ ਚਿੰਤਾ ਜਾਏ ਮਿਟੇ ਹੰਕਾਰ। ਇਹ ਜਿਹੜੀ ਹੈ ਚਿੰਤਾ ਨਾ, ਸਾਰਿਆਂ ਨੂੰ ਬੁਰੀ ਬਿਮਾਰੀ। ਜਿੱਦਣ ਇਹ ਚਲੀ ਗਈ ਸਮਝੋ ਹੰਕਾਰ ਗਿਆ, ਇੱਥੇ ਤੱਕ ਹੰਕਾਰ ਨਾਲੇ ਚੱਲਦਾ, ਅਜੋ ਹੰਕਾਰ ਚੱਲਿਆ ਹੁੰਦਾ।
ਇੱਥੇ ਤੱਕ ਹੰਕਾਰ ਚਲਿਆ ਹੁੰਦਾ ਜੋ
ਉਹ ਜਿਸਕੇ ਉੱਪਰ ਨਹੀਂ ਵਿਚਾਰ ਵੀ ਲੰਘੀ ਨਾਲ।
ਹਾਂ ਵਿਚਾਰ ਕਿੱਥੇ ਉਹ ਫਿਰ ਜਿਹੜੇ ਦੂਏ ਨੇ ਵਿਰੋਧ ਖੜੇ ਨੇ,
ਹਾਂ।
ਉਹ ਤਾਂ ਸੰਗਤ ਨੂੰ ਕਹਿ ਰਹੇ ਨੇ, ਜਿਹੜੀ ਮੀਣਿਆਂ ਦੀ ਸੰਗਤ ਉਹ ਵੀ ਉਹਨੂੰ ਵੀ ਕਹਿ ਰਹੇ ਨੇ ਤੇ ਇਸ ਤੇ ਉੱਪਰ ਨਹੀਂ ਵਿਚਾਰ, ਵਿਚਾਰ ਤਾਂ ਖਤਮ ਹੈ, ਪਰ ਹੰਕਾਰ ਵੀ ਫਿਰ ਨੇ ਉਹ ਛੱਡ ਕੇ ਗਾਂ,
ਹੂੰ ਹੂੰ ਹੂੰ
ਉਹ ਮੀਣੇ ਛੱਡ ਕੇ ਮੰਨ ਗਏ। ਸੁਖਮਨੀ ਉਹਨਾਂ ਨੇ ਵੀ ਸੁਣ ਲਈ, ਸ੍ਰੀ ਚੰਦ ਮੰਨ ਗਿਆ।
ਹੂੰ ਹੂੰ
ਹੰਕਾਰ ਫਿਰ ਵੀ ਖੜਾ ਅਜੋ, ਹੰਕਾਰ ਟਸ ਤੇ ਮਸ ਨਹੀਂ ਹੋਇਆ।
ਹੂੰ
ਸਾਰੀ ਗੁਰਬਾਣੀ ਸੁਣ ਕੇ
ਹੂੰ
ਕੀ ਉਹਨਾਂ ਨੇ ਹੰਕਾਰੀਆਂ ਨੇ ਗੁਰਬਾਣੀ ਨਹੀਂ ਸੁਣੀ? ਕੀ ਪੰਡਤ ਨੇ ਸਾਰੀ ਗੁਰਬਾਣੀ ਨਹੀਂ ਪੜ੍ਹੀ? ਟਸ ਤੇ ਮਸ ਨਹੀਂ ਹੋਇਆ, ਪੰਡਤ ਅਰਥ ਉਲਟੇ ਕਰ ਗਿਆ, ਹੁੰਡੀ ਕਰੀ ਜਾਂਦੇ।
ਹੂੰ।
ਇਹ ਹੰਕਾਰ ਨਹੀਂ ਟਸ ਤੇ ਮਸ ਹੁੰਦਾ ਹੁੰਦਾ, ਉਹ ਨਾਮ ਨਾਲ ਵਿਰੋਧ ਹੈ, ਜਿਹਦਾ ਹੁਕਮ ਨਾਲੇ ਵਿਰੋਧ ਹੋਵੇ, ਇਹਨੂੰ ਹਨੀ ਕੀ ਸਮਝਦਾ, ਕੀ ਸਮਝਦੇ ਰਹੋ ਇਹਨੂੰ?
ਮਤਲਬ ਸਮਝਣ ਨੂੰ ਭੈ ਨਾ ਰਹੇ, ਬਾਣੀ ਦੀ ਭੈ ਨਾ ਹੋਵੇ ਜੇ ਮੰਗੇ ਮੰਨ ਲਿਓ।
ਹਾਂ ਹਾਂ, ਜੋ ਭੈ ਨਹੀਂ ਹੈ, ਜਿਹਨੇ ਲਾਤੀ ਲੋਈ ਉਹਨੂੰ ਕੀ ਕਰੂ ਕੋਈ? ਉਹ ਲੋਈ ਹੋਗਾ ਪਰੇ ਮਾਰੀ।
ਚਿੰਤਾ ਜਾਏ ਮਿਟੇ,
ਅਪਰਾਧ ਉਹ ਨਹੀਂ ਕਰਦਾ ਜਿਹਨੂੰ ਆਪਣੀ ਇੱਜ਼ਤ ਦਾ ਖਿਆਲ ਹੋਵੇ। ਇਹਨਾਂ ਨੂੰ ਇੱਜ਼ਤ ਦਾ ਕੋਈ ਖਿਆਲ ਨਹੀਂ, ਇੱਥੇ ਹੀ ਪੱਤ ਲੁੱਟੀ ਜਾਣੀ ਹੈ, ਇੱਥੇ ਹੀ। ਉਹਨਾਂ ਨੂੰ ਜੰਮਣ ਬਣਨ ਦਾ ਖਿਆਲ ਹੈ ਕੋਈ ਨਹੀਂ ਵੀ ਇਹ ਕੋਈ ਚੀਜ਼ ਹੁੰਦੀ, ਉਹ ਕਹਿੰਦਾ ਸਾਰਾ।
ਜਿਹੜਾ ਇੱਜ਼ਤ ਤੋਂ ਬਾਅਦ ਉਹ ਉਹ ਵੀ ਡਰਦਾ ਕ੍ਰਾਈਮ ਤੋਂ, ਜਿਹਨੂੰ ਇੱਜ਼ਤ ਦਾ ਫਿਕਰ ਹੈ।
ਹਾਂ, ਕ੍ਰਾਈਮ ਤੋਂ ਉਹ ਡਰਦਾ ਜਿਹਨੂੰ ਇੱਜ਼ਤ ਦਾ ਖਿਆਲ ਹੋਵੇ। ਇਹਨਾਂ ਨੂੰ ਇੱਜ਼ਤ ਦਾ ਖਿਆਲ ਹੀ ਨਹੀਂ ਹੈ, ਕਿਉਂ ਡਰਦੇ ਕ੍ਰਾਈਮ ਤੋਂ? ਉਹ ਤਾਂ ਕਹਿੰਦਾ ਲੀਡਰ ਜੇਲ੍ਹ ਜਾ ਕੇ ਬਣਦਾ।
ਚਮਕਦੀ ਹੈ ਲੀਡਰੀ।
ਹਾਂ, ਇੱਥੇ ਹੀ ਲੀਡਰ ਹੈ, ਆ ਜੇਲ੍ਹ ਹੈ, ਜੇਲ੍ਹ 'ਚ ਲੀਡਰ ਹੁੰਦੇ ਨੇ, ਉੱਥੇ ਤਾਂ ਦਾਸ ਹੁੰਦੇ ਨੇ, ਲੀਡਰ ਜੇਲ੍ਹ 'ਚ ਬਣਦੇ ਨੇ, ਗੱਲ ਠੀਕ ਹੈ। ਆ ਜਿਹੜੀ ਜੇਲ੍ਹ ਹੈ ਸੰਸਾਰ, ਇਹਦੇ ਵਿੱਚ ਲੀਡਰ ਹੁੰਦੇ ਨੇ, ਅੱਗੇ ਤਾਂ ਦਾਸ ਹੁੰਦੇ ਨੇ, ਅੱਗੇ ਲੀਡਰ ਕਿੱਥੇ ਕੋਈ? ਜੇਲ੍ਹ 'ਚ ਲੀਡਰ ਬਣਦੇ ਨੇ, ਜੇਲ੍ਹ 'ਚ ਲੀਡਰ ਬਣ ਜਾਂਦੇ ਨੇ। ਇਹ ਲੀਡਰ ਬਣਨਾ, ਲੀਡਰ ਵਿਗੜਨੀ, ਇਹ ਜੇਲ੍ਹ ਦੇ ਵਿੱਚ ਹੀ ਆ ਕੰਮ। ਸ਼ਾਇਦ ਉਹਨਾਂ ਨੂੰ ਇਸ ਕਹਿਣਾ ਤੇ ਇਹ ਗੱਲ ਗਾਹਾਂ ਦੀ ਦਾ ਉਹਨਾਂ ਨੂੰ ਨਾ ਗਿਆਨ ਹੋਵੇ, ਉਹ ਆ ਦੂਈ ਜੇਲ੍ਹ ਨੂੰ ਮੰਨਦੇ ਹੁਣ ਅਸੀਂ ਦੂਈ ਬੜੀ ਥੋੜੀ ਜਿਹੀ ਬਣਾ ਲਈ ਜੇਲ੍ਹ।
ਇਹ ਤਾਂ ਜੇਲ੍ਹ 'ਚ ਜੇਲ੍ਹ ਹੈ।
ਆਓ ਤਾਂ ਜੇਲ੍ਹ 'ਚ ਵੀ ਜੇਲ੍ਹ ਨਹੀਂ ਹੈ ਕੁਝ ਨਹੀਂ ਉਹ ਤਾਂ। ਚਲੋ ਜੇਲ੍ਹ ਜੇਲ੍ਹ ਮੰਨ ਲੈਂਦੇ। ਹਾਂਜੀ,
ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਕੋਈ ਨਾ ਪਹੁੰਚਣ ਹਾਰ।
ਤੇ ਜਨ ਕੋ ਕੋਈ ਨਾ ਪਹੁੰਚਣਾ। ਪਹਿਲਾਂ ਤਾਂ ਜੇਲ੍ਹ ਹੈਗੀ ਹੈ ਆ ਸਾਡਾ ਰਾਮ ਉਦਕ ਨਾ ਰਾਮ ਗਰਭ, ਦੂਜੀ ਜੇਲ੍ਹ ਹੈ ਸਰੀਰ ਪ੍ਰੇਤ ਪਿੰਜਰ।
ਰਾਮ
ਆ ਜੇਲ੍ਹ ਚ ਬੰਦਾ ਹੈ, ਭੱਜ ਕੇ ਦਿਖਾਵੇ ਕਿੱਧਰ ਭੱਜਦਾ,
ਹੂੰ
ਹੱਥਕੜੀ ਲਾ ਕੇ ਨਾਲੇ ਲੈ ਜਾਂਦੇ, ਜੇਲ੍ਹ ਚ ਤਾਂ ਹੀ ਲੈ ਕੇ ਜਾਂਦੇ ਨੇ, ਹੱਥਕੜੀ ਘੁੱਟ ਨੂੰ ਲਾਉਂਦੇ ਨੇ।
ਗੁੜ ਤੱਕ ਲਾ ਕੇ ਵੀ ਭੱਜੂਗਾ ਉਹ। ਜੇਲ੍ਹ ਚ ਹੈ ਉਹ। ਆ ਸਰੀਰ ਜੇਲ੍ਹ ਨਹੀਂ, ਪਿੰਜਰ ਹੈ, ਇਹਦਾ ਨਾਮ ਪਿੰਜਰ ਹੈ, ਪ੍ਰੇਤ ਪਿੰਜਰ ਹੈ, ਜੇਲ੍ਹ ਇਹ। ਉਹਦੇ ਬਾਅਦ ਉਹ ਦੂਈ ਜੇਲ੍ਹ ਹੈ ਇਹਨਾਂ ਦੀ, ਜਿਹੜੀ ਇਹ ਜੇਲ੍ਹ ਮੰਨਦੇ ਨੇ। ਹਾਂਜੀ,
ਚਿੰਤਾ ਜਾਇ ਮਿਟੇ ਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਣ ਹਾਰ।
ਚਿੰਤਾ ਜਾਏ ਮਿਟੇ ਹੰਕਾਰ। ਜਿੱਦਣ ਹੰਕਾਰ, ਜਿੱਦਣ ਚਿੰਤਾ ਚਲੀ ਗਈ, ਮੰਨ ਲਿਓ ਹੰਕਾਰ ਮਿਟ ਗਿਆ। ਨਹੀਂ ਮੰਨਿਓ ਨਾ, ਹੰਕਾਰ ਮਿਟ ਗਿਆ ਸਾਡਾ। ਚਿੰਤਾ ਜੜ ਹੈ ਹੰਕਾਰ ਦੀ। ਚਿੰਤਾ ਮਹਿਸੂਸ ਹੋਊਗੀ, ਚਿੰਤਾ ਦਾ ਪਤਾ ਲੱਗਦਾ ਸਭ ਨੂੰ। ਚਿੰਤਾ ਜ਼ਿਆਦਾ ਕਰਕੇ ਮੰਨਦੇ ਹਾਂ ਅਸੀਂ। ਥੋੜੀ ਚਿੰਤਾ ਕੋਈ ਵੀ ਨਹੀਂ ਕਹਿੰਦਾ ਮੈਨੂੰ ਆ ਤੇਰੇ ਨਾਲੋਂ ਮੈਨੂੰ ਜ਼ਿਆਦਾ ਚਿੰਤਾ ਹੈ। ਹੰਕਾਰ ਮੈਨੂੰ ਹੈ ਹੀ ਨਹੀਂ, ਹੰਕਾਰ ਮੈਨੂੰ ਹੈ ਨਹੀਂ, ਚਿੰਤਾ ਮੈਨੂੰ ਸਭ ਤੋਂ ਜ਼ਿਆਦਾ ਹੈ। ਇਹ ਮੰਨਦੇ ਨੇ ਲੋਕ। ਇਸ ਕਰਕੇ ਪਾਠ ਪੜ੍ਹਦੇ, ਵੇਦ ਵਿਚਾਰਦੇ ਸੀ, ਪਾਠ ਪੜ੍ਹੇ ਔਰ ਵੇਦ ਵਿਚਾਰੇ, ਜੋ ਕੁਝ ਕਰ ਰਹੇ ਧਰਮ, ਉਹਦੇ ਨਾਲ ਹੰਕਾਰ ਵਧੀ ਗਿਆ। ਧਰਮ ਕਰਮ ਜੋ ਕੀਤੇ, ਹੰਕਾਰ ਵਧਾ ਲਿਆ, ਕਿਉਂਕਿ ਹੰਕਾਰ ਰੜਕਿਆ ਹੀ ਨਹੀਂ ਕਿਤੇ, ਰੜਕਿਆ ਨਹੀਂ ਨਾ ਕਿਤੇ। ਹੰਕਾਰ ਆਪ ਨੂੰ ਨਹੀਂ ਰੜਕਦਾ, ਦੂਏ ਨੂੰ ਰੜਕਦਾ। ਦੂਏ ਨੂੰ ਹੰਕਾਰ ਰੜਕਦਾ, ਸਾਨੂੰ ਚਿੰਤਾ ਰੜਕਦੀ ਹੈ।
ਚਿੰਤਾ ਰੜਕਦੀ ਹੈ, ਰੜਕਦੀ।
ਹੰਕਾਰ ਤਾਂ ਰੜਕਦਾ ਦੂਏ ਨੂੰ, ਚਿੰਤਾ ਰੜਕਦੀ ਹੈ ਸਾਨੂੰ। ਬਸ ਐ ਸਮਝ ਲਓ ਵੀ ਜਿਹੜਾ ਦੂਏ ਨੂੰ ਰੜਕਦਾ ਹੈ, ਉਹ ਓਨਾ ਚਿਰ ਰੜਕਦਾ ਜਿੰਨਾ ਚਿਰ ਤੈਨੂੰ ਚਿੰਤਾ ਰੜਕਦੀ ਹੈ। ਜਦੋਂ ਤੇਰੀ ਚਿੰਤਾ ਗਈ, ਤੂੰ ਦੂਏ ਨੂੰ ਰੜਕੇਗਾ ਹੀ ਨਹੀਂ ਹੰਕਾਰ ਤੇਰਾ, ਫਿਰ ਹੰਕਾਰ ਜਾਊਗਾ। ਨਹੀਂ, ਲੋਕਾਂ ਨੇ ਨਹੀਂ ਮੰਨਣਾ ਤੈਨੂੰ ਹੰਕਾਰ ਹੈ ਨਹੀਂ, ਤੂੰ ਕਹੀ ਜਾ ਮੈਨੂੰ ਹੈ ਨਹੀਂ, ਤੂੰ ਭੁਲੇਖੇ ਚ। ਚਿੰਤਾ ਜਾਏ ਮਿਟੇ।
ਹੰਕਾਰ, ਤਿਸ ਜਨ ਕੋ
ਇਹ ਬਹੁਤ ਹੀ ਸਟੀਕ, ਇਹ ਤੋਂ ਕੋਈ ਜ਼ਿਆਦਾ ਇਹਦੀ ਸਾਨੂੰ ਪਛਾਣ ਹੰਕਾਰ ਦੀ ਨਹੀਂ ਕਿਤੇ ਹੋ ਸਕਦੀ। ਤਿਨ ਅੰਤਰ ਹਉਮੈ
ਹੰਕਾਰ।
ਕੰਡਾ ਜੀ।
ਜਿਉਂ ਜਿਉਂ।